ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਸ਼ਹਿਰ ਬਰਨਾਲਾ ਤੇ ਜ਼ਿਲ੍ਹਾ ਵੀ ਬਰਨਾਲਾ। ਬਾਈ ਜੀ ਕੋਲ ਦੋ ਸੂਈਆਂ ਵੀ ਗਾਵਾਂ ਤੇ ਇੱਕ ਹੈਗੀ ਆ ਤੋਕੜ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੇ ਜੀ। ਬਾਈ ਦਾ ਨੰਬਰ ਉੱਪਰਲੀ ਸਾਈਡ ਟਾਈਟਲ ਤੇ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਗੁਰਤੇਜ ਸਿੰਘ ਜੀ।
ਪਿੰਡ?
ਬਰਨਾਲਾ।
ਜ਼ਿਲ੍ਹਾ?
ਬਰਨਾਲਾ।
ਹਾਂਜੀ ਬਾਈ ਜੀ, ਪਹਿਲੀ ਗਾਂ ਦੀ ਜਾਣਕਾਰੀ ਦਿਓ ਜੀ ਆਪਣੀ।
ਇਹ ਸੂਈ ਵੀ ਹੈ ਜੀ, 10 ਕੁ ਦਿਨਾਂ ਦੀ ਸੂਈ ਵੀ ਹੈ ਜੀ।
ਹਾਂਜੀ। ਤੇ ਦੁੱਧ?
ਦੁੱਧ ਹੈਗਾ ਜੀ 17 ਕਿਲੋ, 16 17 ਕਿਲੋ।
ਠੀਕ ਹੈ ਜੀ, 16 17 ਲੀਟਰ। ਤੇ ਬੱਚਾ?
ਬੱਚਾ ਮਗਰ ਬੱਚੀ ਹੈ ਜੀ।
ਬੱਸੀ ਹੈ ਜੀ, ਦਿਖਾ ਦਿਓ ਬੱਸੀ।
ਹਾਂਜੀ,
ਚੈੱਕ ਕਰ ਸਕਦੇ, ਬਹੁਤ ਸੋਹਣੀ ਬੱਸੀ ਆ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਤੇ ਰੇਟ ਭਰਾ ਦਾ?
ਇਹਦਾ ਫੋਨ ਤੇ ਕਰਾਂਗੇ ਜੀ।
ਤੋਰ ਦੋ, ਤੋਰ ਦੋ। ਰੇਟ ਫੋਨ ਤੇ ਭਰਾ। ਮਗਰ ਵੀ ਬੱਸੀ ਕਰਮਾਂ ਵਾਲੀ ਦੀ ਸੋਹਣੀ ਆ, ਮੀਣੀ ਆ। ਠੀਕ ਹੈ, ਲੇਵੇ ਦਾ ਅੰਦਾਜ਼ਾ ਤੁਸੀਂ ਲਾ ਦਿਓ। ਲਓ ਜੀ, ਤੋਰ ਦੋ, ਤੋਰ ਦੋ ਭਰਾ, ਬੱਸੀ ਵੀ ਚੈੱਕ ਕਰ ਸਕਦੇ ਭਰਾ। ਲਓ ਜੀ, ਫੇਸ ਕੁਆਲਿਟੀ। ਲਓ ਜੀ, ਲੇਵਾ ਤੇ ਫੇਸ ਤੁਹਾਡੇ ਸਾਹਮਣੇ ਆ, ਮੀਣੀ ਆ। ਲਓ ਜੀ, ਝਾਤੀ ਮਾਰ ਸਕਦੇ ਹੋ ਭਰਾ ਸਾਰੀ, ਕੋਈ ਜ਼ੂਮ ਨਹੀਂ, ਨਾਰਮਲ ਵੀਡੀਓ, ਠੀਕ ਹੈ ਨਾ ਭਰਾ। ਲਓ ਜੀ, ਲੇਵੇ ਦਾ ਅੰਦਾਜ਼ਾ ਤੁਸੀਂ ਖੁਦ ਲਾ ਸਕਦੇ ਹੋ ਭਰਾ। ਲਓ ਜੀ, ਲਓ ਜੀ, ਸ਼ਹਿਰ ਬਰਨਾਲਾ ਤੇ ਜ਼ਿਲ੍ਹਾ ਵੀ ਬਰਨਾਲਾ ਹੀ ਆ। ਬਾਈ ਕੋਲ ਟੌਪ ਦੀ ਗਾਂ ਭਰਾ ਦੇਖ ਸਕਦੇ ਹੋ। ਲਓ ਜੀ, ਲੇਵੇ ਦਾ ਅੰਦਾਜ਼ਾ ਤੁਸੀਂ ਫੇਰ ਲਾ ਸਕਦੇ ਹੋ। ਠੀਕ ਹੈ ਜੀ। ਹਾਂਜੀ ਬਾਈ, ਦੂਜੀ ਦੱਸੋ ਜਾਣਕਾਰੀ, ਜਾਣਕਾਰੀ ਦਿਓ ਜੀ।
ਹਾਂਜੀ, ਇਹ ਸੂਈ ਵੀ ਹੈ 7 10 ਕੁ ਦਿਨਾਂ ਦੀ ਤੱਕ ਸੂਈ ਵੀ ਹੈ ਜੀ।
ਅੱਛਾ ਜੀ।
ਹਾਂ, ਦੁੱਧ ਹੋਵੇ, ਦੁੱਧ ਇਹਦੇ ਥੱਲੇ ਹੈਗਾ 14 ਕਿਲੋ, 13 ਕਿਲੋ ਮੰਨ ਕੇ ਲਵੇ ਜੀ ਬੰਦਾ।
ਤੇ ਬੱਚਾ ਜੀ?
ਬੱਚਾ ਮਗਰ ਬੱਸਾ ਜੀ।
ਠੀਕ ਹੈ ਜੀ। ਲਓ ਭਰਾ ਚੈੱਕ ਕਰ ਸਕਦੇ ਹੋ ਫੇਸ ਕੁਆਲਿਟੀ। ਤੇ ਖੋਲ ਦਿਓ, ਤੋਰ ਦਿਓ, ਤੋਰ ਦਿਓ।
ਇਹ ਥੋੜਾ ਜਿਹਾ ਸਾਡੇ ਘਰ ਦੀ ਕਰਕੇ ਹੀ ਥੋੜਾ ਜਿਹਾ ਐ ਜੇ ਕਰਦੀ ਹੈ ਜੀ।
ਠੀਕ ਹੈ ਜੀ, ਠੀਕ, ਕੋਈ ਗੱਲ ਨਹੀਂ, ਕੋਈ ਗੱਲ ਨੀ।
ਆਹ ਤੁਹਾਡੇ ਕੈਮਰੇ ਤੋਂ ਥੋੜਾ ਜਿਹਾ
ਬੱਚੇ ਦਾ ਕਰਕੇ ਥੋੜਾ ਜਾਨਵਰ ਕਰੀ ਜਾਂਦਾ ਜੀ। ਲਓ ਜੀ, ਬੜਾ ਡਰਦੀ ਆ।
ਅੱਗੇ ਜੀ ਮਾੜਾ ਜਿਹਾ।
ਲਓ ਜੀ, ਬਸ ਬਸ, ਤੋਰਾ ਦੇਖ ਸਕਦੇ ਕਰਮਾਂ ਵਾਲੀ ਦਾ। ਲਓ ਜੀ, ਮੋੜ ਦਿਓ ਜੀ, ਲਿਓ ਲਿਓ ਲਿਓ।
46,000 ਆ ਜੀ।
ਰੇਟ 46,000। ਲਓ ਭਰਾ ਦੁਬਾਰਾ ਫਿਰ ਨੋਟ ਕਰ ਲਓ, 46,000 ਰੁਪਇਆ ਰੇਟ ਆ। ਠੀਕ ਹੈ ਜੀ। ਲਓ ਜੀ, ਲੇਵਾ ਥਣ ਤੁਸੀਂ ਦੇਖ ਸਕਦੇ ਹੋ। ਠੀਕ ਹੈ। ਲਓ ਜੀ। ਹਾਂਜੀ ਬਾਈ, ਦੂਜੀ ਦੀ ਦੱਸੋ ਜੀ ਜਾਣਕਾਰੀ।
ਇਹ ਥੱਲੇ ਦੁੱਧ ਹੋਊਗਾ ਜੀ 8 ਕਿਲੋ।
ਹਾਂਜੀ,
ਇਹ 28 27 ਦਿਨਾਂ ਦੀ ਗੱਭਣ ਆ ਜੀ, ਮਹੀਨੇ ਮੰਗੂ ਜੀ।
ਠੀਕ ਹੈ ਜੀ, ਠੀਕ ਹੈ ਜੀ। 8 ਲੀਟਰ ਦੁੱਧ ਜੀ।
ਹਾਂ ਜੀ, 8 ਕਿਲੋ ਦੁੱਧ।
ਲਓ ਜੀ, ਠੀਕ ਹੈ ਜੀ। ਇਹਦਾ ਰੇਟ ਜੀ?
ਇਹਦਾ 22,000 ਆ ਜੀ।
ਇਹਦਾ 22,000 ਜੀ।
ਹਾਂ ਜੀ,
ਠੀਕ ਹੈ ਜੀ। ਲਓ ਭਰਾ, ਹਲੇ ਚੈੱਕ ਚ ਤਾਂ ਆਉਂਦੀ ਨਹੀਂ ਬਈ ਹਨਾ ਹਲੇ?
ਹਾਂ ਜੀ, ਬਾਪਾ 10 ਤੱਕ ਦੇਣਾ।
ਠੀਕ ਹੈ ਜੀ, ਠੀਕ ਹੈ ਜੀ। ਮੋੜ ਲਓ ਜੀ, ਮੋੜ ਲਓ। ਲਓ ਜੀ, ਮੋੜ ਲਓ, ਮੋੜ ਲਓ। ਲਓ ਜੀ, ਚੰਗੀ ਪਲੀ ਪਲੋਸੀ ਆ ਭਰਾ। ਲਓ ਜੀ, ਸਿੰਗ ਜ਼ਰੂਰ ਆ ਪਰ ਕੱਦ ਬੈਠ ਸੁੱਖ ਨਾਲ ਕਰਮ ਵਾਲੇ ਦਾ ਸੋਹਣਾ। ਠੀਕ ਹੈ ਜੀ। ਚਾਹੇ ਦੋ ਡੰਗ ਚੋ ਕੇ ਲੈ ਜੀ ਤਸੱਲੀ ਕਰ।
ਹਾਂ ਜੀ, ਹਾਂ ਜੀ, ਹਾਂ, ਦੋ ਡੰਗ ਚੋਲੇ ਜਾਏ।
ਠੀਕ ਹੈ ਜੀ, ਠੀਕ। ਲੋ ਭਰਾ, ਬਾਈ ਕੋਲ ਤਿੰਨ ਗਾਵਾਂ, ਠੀਕ ਹੈ ਜੀ, ਦੋ ਸੂਈਆਂ ਵੀਆਂ ਤੇ ਇੱਕ ਹੈਗੀ ਆ ਤੋਕੜ ਤੇ 40 ਮਹੀਨੇ ਦੀ ਗੱਭਣ ਜੀ?
ਹਾਂ ਜੀ, ਮਹੀਨੇ ਦੀ ਗੱਭਣ।
ਮਹੀਨੇ ਦਾ ਟੀਕਾ, ਚੱਕ ਚ ਨਹੀਂ ਆਉਂਦੀ ਹਲੇ। ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay, bye.